ਤਾਂ ਨਹੀਂ ਮਿਲਣ ਗਿਆ। ਇਹ ਵੈਸੇ ਇਹ ਤਾਂ ਪੋਲੀਟੀਕਲ ਬਿਮਾਰੀ ਆ, ਇਹ ਐਕਚੁਅਲ ਬਿਮਾਰੀ ਨਹੀਂ ਹੈਗੀ। ਤਾਂ ਇਹ ਜਿਹੜੀ ਪੋਲੀਟੀਕਲ ਬਿਮਾਰੀ ਆ, ਕਿਸੇ ਹੋਰ ਪਾਸੇ ਨੂੰ ਤੁਰੀ ਜਾ ਰਹੀ ਆ। ਇਹ ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ।
ਉਹ ਕਹਿ ਰਹੇ ਕਿ ਸਿਹਤ ਕਾਫੀ ਖਰਾਬ ਹੋ ਗਈ ਸੀ, ਪਰ ਚਲੋ।
ਮੈਸੇਜ ਇਹ ਸਿਹਤ ਹਾਂ ਖਰਾਬ ਹੋ ਗਈ ਸੀ, ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ ਵੀ ਇੱਕ ਪਾਸੇ ਬੀਜੇਪੀ ਵੀ ਜਿਹੜਾ ਆ ਕਿਤੇ ਭਗਵੰਤ ਮਾਨ ਦੇ ਬੈਕ ਸਾਈਡ ਤੇ ਖੜੀ ਆ। ਸੁਨੇਹਾ ਇਹ ਹੈਗਾ।
ਤਾਂ ਹੁਣ ਕਿਉਂਕਿ ਇਸ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਚੱਲ ਰਹੇ ਨੇ ਤੇ ਅ, ਕੇਜਰੀਵਾਲ ਵੀ ਹੁਣੇ ਆਏ ਸੀਗੇ, ਉਹ ਵੀ ਅਪੀਲ ਕਰ ਰਹੇ ਨੇ ਕਿ ਪੰਜਾਬ ਦੀ ਮਦਦ ਕੀਤੀ ਜਾਵੇ, ਕਿ ਤੁਸੀਂ ਵੀ ਮਿਲ ਕੇ ਆਏ? ਅੱਜ ਤਾਂ ਸੀਐਮ ਸੈਣੀ ਵੀ ਮਿਲ ਕੇ ਆਏ ਨੇ।
ਨਹੀਂ, ਮੈਂ ਤਾਂ ਨਹੀਂ ਮਿਲਣ ਗਿਆ।
ਹਾਂ।
ਇਹ ਵੈਸੇ ਇਹ ਤਾਂ ਪੋਲੀਟੀਕਲ ਬਿਮਾਰੀ ਆ, ਇਹ ਐਕਚੁਅਲ ਬਿਮਾਰੀ ਨਹੀਂ ਹੈਗੀ।
ਪੋਲੀਟੀਕਲ ਬਿਮਾਰੀ
ਪੋਲੀਟੀਕਲ ਬਿਮਾਰੀ ਆ ਐਕਚੁਅਲੀ। ਦੇਖੋ, ਤੁਸੀਂ ਇੱਕ ਗੱਲ ਸਮਝ ਲਓ ਵੀ ਇਹਨਾਂ ਦੀ, ਮੈਨੂੰ ਕੇਜਰੀਵਾਲ ਹੋਣਾ ਨੂੰ ਤਾਂ ਇੱਕੋ ਹੀ ਅਪੀਲ ਆ, ਜੇ ਇਹ ਪੰਜਾਬ ਤੋਂ ਬਾਹਰ ਚਲੇ ਜਾਣ ਸ਼ਾਇਦ ਪੰਜਾਬ ਬਚ ਜਾਵੇ।
ਹੂੰ
ਇਹ ਪੰਜਾਬ ਦੀ ਵਾਗਡੋਰ ਨਾ ਪੰਜਾਬੀਆਂ ਦੇ ਹੱਥ 'ਚ ਰਹਿਣ ਦੇਣ, ਕਿਉਂਕਿ ਜੇ ਜੇ ਸੀਐਮ ਦਾ ਹੈਲਥ ਬੁਲੇਟਿਨ ਵੀ ਜਿਹੜਾ ਹੈਗਾ ਉਹ ਸਿਸੋਦੀਆ ਵਰਗਾ ਦੇ ਰਿਹਾ, ਤੇ ਫਿਰ ਮੈਨੂੰ ਲੱਗਦਾ ਪੰਜਾਬੀਆਂ ਦੇ ਪੱਲੇ ਕੀ ਰਹਿ ਗਿਆ?
ਹੂੰ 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 ਹੂੰ
ਸੇ ਸੈਣੀ ਜੀ ਜਿਹੜੇ ਮੇਰਾ ਖਿਆਲ ਆ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ, ਮੈਨੂੰ ਲੱਗਦਾ ਇਹ ਜਿਹੜੀ ਪੋਲੀਟੀਕਲ ਬਿਮਾਰੀ ਆ ਕਿਸੇ ਹੋਰ ਪਾਸੇ ਨੂੰ ਤੁਰੀ ਜਾ ਰਹੀ ਆ।
ਹੂੰ
ਇਹ ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ।
ਉਹ ਕਹਿ ਰਹੇ ਕਿ ਸਿਹਤ ਕਾਫੀ ਖਰਾਬ ਹੋ ਗਈ ਸੀ, ਪਰ ਚਲੋ।
ਮੈਸੇਜ ਇਹ ਸਿਹਤ ਹਾਂ ਖਰਾਬ ਹੋ ਗਈ ਸੀ, ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ ਵੀ ਇੱਕ ਪਾਸੇ ਬੀਜੇਪੀ ਵੀ ਜਿਹੜਾ ਆ ਕਿਤੇ ਭਗਵੰਤ ਮਾਨ ਦੇ ਬੈਕ ਸਾਈਡ ਤੇ ਖੜੀ ਆ।
ਹੂੰ ਹੂੰ
ਸੁਨੇਹਾ ਇਹ ਹੈਗਾ ਕੇਜਰੀਵਾਲ ਤੇ ਸਿਸੋਦੀਆ ਨੂੰ, ਜਿੰਨੀ ਕੁ ਗੱਲ ਮੈਨੂੰ ਪੋਲੀਟੀਕਲ ਸਮਝ।
ਤਾਂ ਹੁਣ ਕਿਉਂਕਿ ਇਸ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਚੱਲ ਰਹੇ ਨੇ ਤੇ ਅ, ਕੇਜਰੀਵਾਲ ਵੀ ਹੁਣੇ ਆਏ ਸੀਗੇ, ਉਹ ਵੀ ਅਪੀਲ ਕਰ ਰਹੇ ਨੇ ਕਿ ਪੰਜਾਬ ਦੀ ਮਦਦ ਕੀਤੀ ਜਾਵੇ, ਕਿ ਤੁਸੀਂ ਵੀ ਮਿਲ ਕੇ ਆਏ? ਅੱਜ ਤਾਂ ਸੀਐਮ ਸੈਣੀ ਵੀ ਮਿਲ ਕੇ ਆਏ ਨੇ।
ਨਹੀਂ, ਮੈਂ ਤਾਂ ਨਹੀਂ ਮਿਲਣ ਗਿਆ।
ਹਾਂ।
ਇਹ ਵੈਸੇ ਇਹ ਤਾਂ ਪੋਲੀਟੀਕਲ ਬਿਮਾਰੀ ਆ, ਇਹ ਐਕਚੁਅਲ ਬਿਮਾਰੀ ਨਹੀਂ ਹੈਗੀ।
ਪੋਲੀਟੀਕਲ ਬਿਮਾਰੀ
ਪੋਲੀਟੀਕਲ ਬਿਮਾਰੀ ਆ ਐਕਚੁਅਲੀ। ਦੇਖੋ, ਤੁਸੀਂ ਇੱਕ ਗੱਲ ਸਮਝ ਲਓ ਵੀ ਇਹਨਾਂ ਦੀ, ਮੈਨੂੰ ਕੇਜਰੀਵਾਲ ਹੋਣਾ ਨੂੰ ਤਾਂ ਇੱਕੋ ਹੀ ਅਪੀਲ ਆ, ਜੇ ਇਹ ਪੰਜਾਬ ਤੋਂ ਬਾਹਰ ਚਲੇ ਜਾਣ ਸ਼ਾਇਦ ਪੰਜਾਬ ਬਚ ਜਾਵੇ।
ਹੂੰ
ਇਹ ਪੰਜਾਬ ਦੀ ਵਾਗਡੋਰ ਨਾ ਪੰਜਾਬੀਆਂ ਦੇ ਹੱਥ 'ਚ ਰਹਿਣ ਦੇਣ, ਕਿਉਂਕਿ ਜੇ ਜੇ ਸੀਐਮ ਦਾ ਹੈਲਥ ਬੁਲੇਟਿਨ ਵੀ ਜਿਹੜਾ ਹੈਗਾ ਉਹ ਸਿਸੋਦੀਆ ਵਰਗਾ ਦੇ ਰਿਹਾ, ਤੇ ਫਿਰ ਮੈਨੂੰ ਲੱਗਦਾ ਪੰਜਾਬੀਆਂ ਦੇ ਪੱਲੇ ਕੀ ਰਹਿ ਗਿਆ?
ਹੂੰ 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 ਹੂੰ
ਸੇ ਸੈਣੀ ਜੀ ਜਿਹੜੇ ਮੇਰਾ ਖਿਆਲ ਆ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ, ਮੈਨੂੰ ਲੱਗਦਾ ਇਹ ਜਿਹੜੀ ਪੋਲੀਟੀਕਲ ਬਿਮਾਰੀ ਆ ਕਿਸੇ ਹੋਰ ਪਾਸੇ ਨੂੰ ਤੁਰੀ ਜਾ ਰਹੀ ਆ।
ਹੂੰ
ਇਹ ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ।
ਉਹ ਕਹਿ ਰਹੇ ਕਿ ਸਿਹਤ ਕਾਫੀ ਖਰਾਬ ਹੋ ਗਈ ਸੀ, ਪਰ ਚਲੋ।
ਮੈਸੇਜ ਇਹ ਸਿਹਤ ਹਾਂ ਖਰਾਬ ਹੋ ਗਈ ਸੀ, ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ ਵੀ ਇੱਕ ਪਾਸੇ ਬੀਜੇਪੀ ਵੀ ਜਿਹੜਾ ਆ ਕਿਤੇ ਭਗਵੰਤ ਮਾਨ ਦੇ ਬੈਕ ਸਾਈਡ ਤੇ ਖੜੀ ਆ।
ਹੂੰ ਹੂੰ।
ਸੁਨੇਹਾ ਇਹ ਹੈਗਾ ਕੇਜਰੀਵਾਲ ਤੇ ਸਿਸੋਦੀਆ ਨੂੰ, ਜਿੰਨੀ ਕੁ ਗੱਲ ਮੈਨੂੰ ਪੋਲੀਟੀਕਲ ਸਮਝ।